ਅੰਮ੍ਰਿਤਸਰ-ਪਠਾਨਕੋਟ ਕੌਮੀ ਸ਼ਾਹਰਾਹ ਤੇ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਬੱਸ ਤੇ ਸਕੂਲੀ ਆਟੋ ਦੀ ਟੱਕਰ ਹੋਈ ਹੈ। ਇਸ ਹਾਦਸੇ ਦੇ ਵਿੱਚ ਆਟੋ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਤੇ ਆਟੋ ਵਿੱਚ ਸਵਾਰ ਨੌਂ ਸਕੂਲੀ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਅੰਮ੍ਰਿਤਸਰ ਤੋਂ ਤੇਜ਼ ਰਫ਼ਤਾਰ ਵਿੱਚ ਆ ਰਹੀ ਬੱਸ ਨੇ ਆਟੋ ਨੂੰ ਇਸ ਤਰ੍ਹਾਂ ਟੱਕਰ ਮਾਰੀ ਕਿ ਆਟੋ ਦੇ ਚੀਥੜੇ ਉੱਡ ਗਏ ਅਤੇ ਗੁੱਸਾਏ ਲੋਕਾਂ ਨੇ ਰਾਸ਼ਟਰੀ ਰਾਜਮਾਰਗ ਨੂੰ ਪੂਰੀ ਤਰ੍ਹਾਂ ਦੇ ਨਾਲ ਜਾਮ ਕਰ ਦਿੱਤਾ ਅਤੇ ਇੱਕ ਬੱਸ ਨੂੰ ਅੱਗ ਵੀ ਲਗਾ ਦਿੱਤੀ। ਸੋ ਰੋਸ ਪ੍ਰਦਰਸ਼ਨ ਵਜੋਂ ਇੱਕ ਹੋਰ ਬੱਸ ਨੂੰ ਅੱਗ ਵੀ ਲਗਾਈ ਗਈ, ਇੱਕ ਬੱਸ ਨੂੰ ਅੱਗ ਲਗਾਈ ਗਈ ਇਹਨਾਂ ਸਥਾਨਕ ਲੋਕਾਂ ਵੱਲੋਂ ਜੋ ਕਿ ਗੁੱਸਾਏ ਹੋਏ ਸਨ। ਇਸ ਤੋਂ ਇਲਾਵਾ ਪਿੱਛੋਂ ਆ ਰਹੀ ਇੱਕ ਹੋਰ ਬੱਸ ਤੇ ਸ਼ੀਸ਼ੇ ਵੀ ਤੋੜ ਦਿੱਤੇ ਗਏ, ਜਿਸ ਨੂੰ ਦੇਖਦਿਆਂ ਪੁਲਿਸ ਵੱਲੋਂ ਲਾਠੀਚਾਰਜ ਵੀ ਕੀਤਾ ਗਿਆ।
ਸਵੇਰੇ ਸਕੂਲ ਵਾਲਾ ਟੈਂਪੂ ਥ੍ਰੀ ਵੀਲਰ ਜਾਂਦਾ ਸੀ, ਉਹ 'ਚ ਸਕੂਲੀ ਬੱਚੇ ਸੀ। ਇੱਕ ਬੱਸ ਆਈ ਹੈ, ਉਹਨਾਂ ਦੇ ਨਾਲ ਇਹਨਾਂ ਦਾ Accident ਹੋਇਆ, ਜਿਹਦੇ 'ਚ ਜਿਹੜਾ ਟੈਂਪੂ ਡਰਾਈਵਰ ਸੀ, ਥ੍ਰੀ ਵੀਲਰ ਡਰਾਈਵਰ ਸੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ, ਬਾਕੀ ਬੱਚੇ ਇੰਜਰਡ ਹੋ ਗਏ। ਤੇ ਜਿਹੜੀ ਲੋਕੀ ਇਕੱਠੇ ਹੋ ਗਏ ਇੱਥੇ, ਪੁਲਿਸ ਇਮੀਡੀਏਟਲੀ ਮੌਕੇ ਤੇ ਆ ਗਈ ਹੈ। ਉਹਦੇ ਬਾਅਦ ਹਜੂਮ ਇਕੱਠਾ ਹੋ ਗਿਆ, ਬਹੁਤ ਬਹੁਤੇ ਲੋਕੀ, ਉਹਨਾਂ ਨੇ ਬੱਸ ਨੂੰ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਉਹਨਾਂ ਨੂੰ ਸਾਰਿਆਂ ਨੂੰ ਹਾਂ ਖੰਡੇਰਤਾ। ਬਾਕੀ ਜੋ ਬਣਦੀ ਕਾਰਵਾਈ ਹੈ ਉਹ ਇਹਨਾਂ।